ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਬਾਜੂ ਦਾ ਡਿਜ਼ਾਈਨ ਬਣਾ ਕੇ ਦਿਖਾਵਾਂਗੇ, ਜਿਹਦੇ ਵਿੱਚ ਆਪਾਂ ਮਜੈਂਟਾ ਸ਼ੇਡ ਤੇ ਆਪਾਂ ਫਰੋਜੀ ਕਲਰ ਦਾ ਕੱਪੜਾ ਲਿਆ ਹੈ, ਜਿਹਦੇ ਨਾਲ ਬਹੁਤ ਹੀ ਸੋਹਣੀ ਤੇ ਪਿਆਰੀ ਬਾਜੂ ਬਣ ਕੇ ਤਿਆਰ ਹੋਵੇਗੀ। ਪਹਿਲਾਂ ਆਪਾਂ ਬਾਜੂ ਨੂੰ ਸੈਂਟਰ ਵਿੱਚੋਂ ਕਟਿੰਗ ਕਰ ਲੈਣੀ ਆ, ਫਿਰ ਆਪਾਂ ਮਜੈਂਟਾ ਸ਼ੇਡ ਦਾ ਕੱਪੜਾ ਲੈ ਕੇ ਉਹਦੀ ਤਣੀ ਕੱਢ ਕੇ ਪ੍ਰੈਸ ਕਰਕੇ ਉਹਨੂੰ ਆਪਾਂ ਕਟਿੰਗ ਕਰ ਲੈਣੀਆਂ ਵਾ, ਜਿਹਦੇ ਨਾਲ ਬਾਜੂ ਬਹੁਤ ਹੀ ਸੋਹਣੀ ਤੇ ਪਿਆਰੀ ਖੂਬਸੂਰਤ ਬਣ ਕੇ ਤਿਆਰ ਹੋਵੇਗੀ। ਇਹਦੇ ਲਈ ਆਪਾਂ ਮੋਤੀਆਂ ਦੀ ਵਰਤੋਂ ਕੀਤੀ ਆ, ਜਿਹਦੇ ਨਾਲ ਬਾਜੂ ਨੂੰ ਮੋਤੀ ਲਾ ਕੇ ਬਹੁਤ ਹੀ ਸੋਹਣਾ ਪਿਆਰਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਊਗਾ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।